Lakha is the great. Lakha talk about Kabaddi and Kabaddi player. Lakha is superman. Lakha ਪਤਾ ਨਹੀਂ ਕਿਹੜੇ ਕਿਹੜੇ ਖਿਤਾਬ ਕੱਲ੍ਹ ਦੇ ਲੱਖੇ ਦੀ ਝੋਲੀ ਪਾਈ ਜਾ ਰਹੇ ਆ। ਲੱਖੇ ਨੇ ਜਿਹੜੇ ਇਲਜ਼ਾਮ ਲਾਏ, ਉੱਥੇ ਪਲੇਅਰਾਂ ਨੇ ਰਿਪਲਾਈ ਪਾਉਣੇ ਸ਼ੁਰੂ ਕਰ ਦਿੱਤੇ ਆ। ਪਲੇਅਰ ਉਹਨੂੰ ਰਿਪਲਾਈ ਪਾਈ ਜਾਂਦੇ, ਤੂੰ ਇਦਾਂ। ਸੋਸ਼ਲ ਮੀਡੀਆ ਇਹ ਗੱਲ ਤੇ ਆ ਕਿ ਉਹ ਜੀ ਨਾਰਥ ਦੀ ਬੋਲੀ ਬੋਲ ਰਿਹਾ, ਉਹਨੂੰ ਲੱਕੀ ਕਰਾਲੀ ਨੇ ਸਿਖਾ ਲਿਆ ਆ, ਉਹ ਮੇਜਰ ਲੀਗ ਦੇ ਐਂਟੀ ਬੋਲ ਰਿਹਾ। ਇੱਥੇ ਤੱਕ ਸੀਮਤ ਨਹੀਂ ਗੱਲ। ਮੈਂ ਖਿਡਾਰੀ ਵੀਰਾਂ ਨੂੰ ਇਹ ਬੇਨਤੀ ਕਰਦਾ, ਤੁਸੀਂ ਸੋਚੋ, ਗੱਲ ਉਹੀ ਆ ਗਈ ਹੈ ਨਾ ਜਿਵੇਂ ਪਹਿਲੀ ਵੀਡੀਓ 'ਚ ਕਹੀ ਸੀ, ਚਾਹੇ ਖਰਬੂਜਾ ਛੁਰੀ ਤੇ ਡਿੱਗੇ ਤੇ ਚਾਹੇ ਛੁਰੀ ਡਿੱਗੇ, ਵੱਢ ਕੌਣ ਹੋਊ? ਖਰਬੂਜਾ। ਚਾਹੇ ਲੱਖਾ ਬੋਲਿਆ, ਚਾਹੇ ਵਰਲਡ ਫੈਡਰੇਸ਼ਨ ਦੀ ਮੀਟਿੰਗ ਹੋਈ, ਐਂਡ ਤੇ ਬਦਨਾਮ ਕਿਹਨੂੰ ਕੀਤਾ ਗਿਆ? ਖਿਡਾਰੀਆਂ ਨੂੰ, ਕਿ ਡਰੱਗ ਕਰਦੇ ਆ। ਲੱਖੇ ਨੇ ਵੀ ਉਹ ਗੱਲ ਕੀਤੀ, ਵਰਲਡ ਫੈਡਰੇਸ਼ਨ 'ਚ ਵੀ ਇਹ ਗੱਲ ਹੋਈ ਕਿ ਸਾਲ ਕੌਡੀ ਕਰੋ ਬੰਦ, ਖਿਡਾਰੀ ਜਿਹੜੇ ਆ ਉਹ ਨਸ਼ਾ ਕਰਦੇ ਆ, ਡਰੱਗ ਕਰਦੇ ਆ। ਬਦਨਾਮ ਕੌਣ ਹੋਏ? ਖਿਡਾਰੀ ਹੋਏ ਨਾ। ਹੁਣ ਅਸੀਂ ਚਾਰ ਦਿਨ ਲੱਖੇ ਨੂੰ ਰਿਪਲਾਈ ਪਾ ਲਾਂਗੇ, ਧੀ ਦੀ ਭੈਣ ਦੀ ਉਹਨੂੰ ਕਰ ਲਾਂਗੇ, ਪਰ ਮੁੱਦੇ ਦੇਖੋ। ਜੇ ਤੁਸੀਂ ਕਹਿੰਦੇ ਨਾਰਥ ਦੀ ਬੋਲੀ ਬੋਲਦਾ, ਮੈਂ ਕਹਿੰਦਾ ਵਰਲਡ ਫੈਡਰੇਸ਼ਨ ਦੀ ਬੋਲਦਾ। ਇਧਰੋਂ ਮੀਟਿੰਗ ਹੋਈ, ਉਧਰੋਂ ਵੀਡੀਓ ਪੈ ਗਈ। ਬਦਨਾਮ ਕੌਣ ਹੋਏ? ਖਿਡਾਰੀ। ਉਹ ਕਹਿੰਦਾ ਕਿਸੇ ਨੂੰ ਰਸ਼ੀਅਨ ਟੈਂਕ ਕਹਿਤਾ, ਕਿਸੇ ਨੂੰ ਕਿਸੇ ਕਹਿਤਾ। ਹਾਂ, ਅੱਗ ਲੱਗੀ ਤੇ ਧੂੰਆਂ ਨਿਕਲਿਆ। ਜੇ ਖਿਡਾਰੀ ਕੁਝ ਕਰਦੇ ਆ ਤੇ ਗੱਲਾਂ ਹੋਈਆਂ ਭਾਈ, ਉਦਾਂ ਨਹੀਂ ਗੱਲ ਹੋਈ। ਠੀਕ ਆ, ਜੇ ਕਿਸੇ 'ਚ ਕੋਈ ਸਾਲਟ ਆਇਆ, ਕਿਸੇ 'ਚ ਕੋਈ ਆਇਆ, ਪਰ ਮਸਲਾ ਕੀ ਹੋਈਆਂ ਗੱਲਾਂ ਤੇ ਹੋਇਆ ਹੈ ਨਾ ਸਾਰਾ ਕੁਝ। ਪਰ ਮੈਂ ਖਿਡਾਰੀ ਵੀਰਾਂ ਨੂੰ ਬੇਨਤੀ ਕਰਦਾ ਕਰਨੀ ਚਾਹੁੰਦਾ, ਭਾਈ ਥੋੜਾ ਜਿਹਾ ਸੋਚੋ, ਦਿਮਾਗ ਆਪਣੇ ਤੇ ਜ਼ੋਰ ਪਾਓ, ਇੰਨੇ ਤੱਤੇ ਨਾ ਚੱਲੋ। ਇਹਦਾ ਰਿਜ਼ਲਟ ਕੀ ਕੱਢ ਰਹੇ ਆ? ਜੇ ਆਪਾਂ ਕਹੀਏ ਪ੍ਰਮੋਟਰਾਂ ਦੇ ਤੁਸੀਂ ਪੁੱਤ ਭਤੀਜੇ ਬਣੇ ਸੀ, ਪ੍ਰਮੋਟਰ ਲੱਖੇ ਦੀ ਵੀਡੀਓ ਥੱਲੇ ਕੀ ਕਹਿ ਰਹੇ ਆ? Lakha is the great, Lakha ਸਹੀ ਆ, ਲੱਖਾ ਰਾਈਟ। ਬਦਨਾਮ ਕੌਣ ਹੋ ਰਹੇ ਆ? ਤੁਸੀਂ। ਮੇਰਾ ਕੌਡੀ ਨਾਲ ਕੋਈ ਲੈਣਾ ਦੇਣਾ ਨਹੀਂ। ਮੇਰਾ ਕੰਮ ਹੈ ਜਿੱਦਾਂ ਗੱਡੇ ਦੇ ਨਾਲ ਕੁੱਤਾ ਨਹੀਂ ਤੁਰਿਆ ਹੁੰਦਾ, ਗੱਡਾ ਮੈਂ ਖਿੱਚੀ ਜਾਂਦਾ, ਉਹ ਕੰਮ ਆ। ਮੈਂ ਮੈਨੂੰ ਕੋਈ ਤੋਂ ਆਮਦਨ ਆ? ਮੈਂ ਆਪਣਾ ਇੱਥੇ ਦਿਹਾੜੀ ਟੱਪਾ ਭਾਂਡੇ ਧੋਂਦਾ ਆ ਰੈਸਟੋਰੈਂਟ ਤੇ, ਜਾਂ ਮੈਂ ਪੋਚਾ ਲਾਉਂਦਾ ਤੇ ਮੈਂ ਰੋਟੀ ਖਾਂਦਾ। ਪਰ ਮੈਨੂੰ ਦੁੱਖ ਕਿਸ ਗੱਲ ਦਾ ਆਉਂਦਾ ਕਿ ਜੇ ਇਸ ਕੌਡੀ ਕਰਕੇ ਜੇ ਚਮਕੀਲੇ ਨੂੰ ਚਾਰ ਲੋਕ ਜਾਣਦੇ ਆ, ਜੇ ਚਮਕੀਲੇ ਨਾਲ ਕੋਈ ਪਲੇਅਰ ਟੱਚ ਆ ਜਾਂ ਕੋਈ ਪ੍ਰਮੋਟਰ ਟੱਚ ਆ ਜਾਂ ਕੋਈ ਸਪੋਰਟਰ ਜਾਂ ਕੋਈ ਮੇਰਾ ਫੋਲੋਅਰ ਮੇਰੇ ਨਾਲ ਟੱਚ ਆ ਕੌਡੀ ਕਰਕੇ, ਔਰ ਕੌਡੀ ਨੂੰ ਇੰਨਾ ਨਿੰਦਿਆ ਜਾ ਰਿਹਾ, ਮੈਨੂੰ ਤਾਂ ਦੁੱਖ ਆਉਂਦਾ। ਸੱਚ ਕਰਕੇ ਜਾਣਿਓ, ਮੈਂ ਕਿਸੇ ਦੀ ਸਾਈਡ ਨਹੀਂ ਲੈਂਦਾ। ਮੈਂ ਇੱਕੋ ਹੀ ਰੱਬ ਅੱਗੇ ਬੇਨਤੀ ਕਰਦਾ ਕਿ ਪਰਮਾਤਮਾ ਜਿਹਨੇ ਜਿਹਨੇ ਵੀ ਕੌਡੀ ਨਾਲ ਖਿਲਵਾੜ ਕੀਤਾ, ਚਾਹੇ ਉਹ ਪਲੇਅਰ ਆ, ਚਾਹੇ ਸਪੋਰਟਰ ਆ, ਚਾਹੇ ਪ੍ਰਮੋਟਰ ਆ, ਜਿਹੜਾ ਵੀ, ਚਾਹੇ ਕੋਈ ਮੀਡੀਆ ਵਾਲਾ, ਛੱਡੀਂ ਪਰਮਾਤਮਾ ਉਹਦਾ ਕੱਖ ਨਾ, ਜਿੱਦਾਂ ਹਰਸਿਮਰਤ ਕੌਰ ਬਾਦਲ ਨੇ ਅਰਦਾਸ ਕੀਤੀ ਸੀ ਨਾ, ਮੈਂ ਤਾਂ ਉਹ ਅਰਦਾਸ ਕਰਦਾ। ਖਿਡਾਰੀ ਵੀਰੋ, ਹੋ ਜਾਓ ਇੱਕ ਮੰਚ ਤੇ ਇਕੱਠੇ, ਸੀਨੀਅਰ ਬੰਦਿਆਂ ਨਾਲ ਥੋੜ੍ਹੇ ਜਿਹਾ ਹੋ ਜਾਓ ਅਟੈਚ, ਪੁਰਾਣੇ ਪਲੇਅਰਾਂ ਨੂੰ ਨਾਲ ਜੋੜ ਲਓ, ਉਹਨਾਂ ਨੂੰ ਪੁੱਛ ਲਓ ਤੁਹਾਡੀ ਸਿਹਤ ਲਈ ਕੀ ਠੀਕ ਹੈ ਕੀ ਨਹੀਂ। ਸਾਰੇ ਮਾੜੇ ਨਹੀਂ, ਸਾਰੇ ਚੰਗੇ ਨਹੀਂ, ਪ੍ਰਮੋਟਰ ਵੀ ਇੱਦਾਂ ਹੀ ਆ, ਸਾਰੇ ਮਾੜੇ ਨਹੀਂ, ਸਾਰੇ ਚੰਗੇ ਨਹੀਂ, ਪਰ ਜਿਨ੍ਹਾਂ ਦੇ ਝੋਲੀਆਂ 'ਚ ਤੁਸੀਂ ਕੱਪ ਪਾਏ ਆ, ਤੁਹਾਨੂੰ ਉਹੀ ਭੰਡ ਰਹੇ ਅੱਜ। ਲੱਖੇ ਦਾ ਤਾਂ ਕੌਡੀ ਨਾਲ ਕੋਈ ਲੈਣਾ ਨਹੀਂ ਸੀ, ਉਹਨੇ ਫੇਮ ਕਰਕੇ ਪਾਤੀ, ਪਰ ਜਿਨ੍ਹਾਂ ਲਈ ਤੁਸੀਂ ਕੱਪ ਚੱਕੇ ਉਹ ਵੀ ਤੁਹਾਨੂੰ ਹੀ ਨਸ਼ੇੜੀ ਕਹਿ ਰਹੇ ਆ, ਉਹ ਵੀ ਤੁਹਾਨੂੰ ਹੀ ਕਹਿ ਰਹੇ ਕਿ ਅਸੀਂ ਆਪਣੇ ਬੱਚਿਆਂ ਦੇ ਨਾਲ ਇਹਨਾਂ ਨੂੰ ਨਹੀਂ ਖਿਲਾ ਸਕਦੇ, ਜੋ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਦੇ ਸਕਦੇ ਇਹਨਾਂ ਨੂੰ ਨਹੀਂ ਦੇ ਸਕਦੇ। ਸੰਭਲ ਜੋ, ਸੰਭਲ ਜੋ, ਸੰਭਲ ਜੋ, ਕੌਡੀ ਦੀ ਬਦਨਾਮੀ ਬਹੁਤ ਹੋ ਰਹੀ ਹੈ, ਜਿਸ ਪਾਸਿਓਂ ਮਰਜ਼ੀ ਦੇਖ ਲਓ। ਹੱਥ ਬੰਨ੍ਹ ਕੇ ਬੇਨਤੀ ਆ ਤੁਹਾਨੂੰ, ਇੱਕ ਮੰਚ ਤੇ ਆ ਜਾਓ।